ਇਹ ਜਿੰਨੇ ਵੀ ਲੋਕ ਆ ਨਾ, ਕੋਈ ਸ਼ਿਵ ਸੈਨਾ ਵਾਲੇ ਹੋਏ, ਕੁਛ ਆ ਮਹੰਤ ਗਿਰੀ ਵਰਗੇ, ਇਹ ਸਿੱਖਾਂ ਦੇ ਖਿਲਾਫ ਭੌਂਕ ਕੇ ਇੱਕ ਮਾਹੌਲ ਖੜ੍ਹਾ ਕਰਕੇ, ਸਰਕਾਰੀ ਸਰਪ੍ਰਸਤੀ ਹਾਸਲ ਕਰਕੇ, ਪ੍ਰੋਟੈਕਸ਼ਨ ਹਾਸਲ ਕਰਕੇ ਤੇ ਆਪਣੇ ਦੋ ਨੰਬਰ ਦੇ ਧੰਦੇ ਚਲਾਉਂਦੇ ਆ, ਉਗਰਾਹੀਆਂ ਕਰਦੇ ਆ, ਫਿਰੌਤੀਆਂ ਵਸੂਲਦੇ ਆ, ਅਪਹਰਨ ਕਰਦੇ ਆ, ਨਸ਼ੇ ਦਾ ਧੰਦਾ ਕਰਦੇ ਆ, ਜਿਸਮ ਫਰੋਸ਼ੀ ਦਾ ਧੰਦਾ ਕਰਦੇ ਆ। ਗਿਰੀ ਫੜਿਆ ਗਿਆ, ਉਹਦੇ ਨਾਲ ਦੋ ਚੇਲੇ ਫੜੇ ਗਏ ਹੀਰੋਇਨ ਸਪਲਾਈ ਕਰਦੇ ਹੋਏ, ਇਹਨਾਂ ਕੋਲੋਂ ਹੀਰੋਇਨ ਫੜੀ ਗਈ। ਇਹ ਆਪਣੇ ਆਪ ਨੂੰ ਖਾਲਿਸਤਾਨ ਵਿਰੋਧੀ ਫਰੰਟ ਦਾ ਨੇਤਾ ਦੱਸਦਾ ਵਾ ਔਰ ਆਪਣੇ ਆਪ ਨੂੰ ਪਾਕ ਸਾਫ਼ ਦੱਸਦੇ ਆ। ਇਹਨਾਂ ਦਾ ਧੰਦਾ ਹੀ ਇਹ ਆ, ਬਸ ਕਿਸੇ ਨਾ ਕਿਸੇ ਤਰ੍ਹਾਂ, ਕਿਸੇ ਨਾ ਕਿਸੇ ਮੁੱਦੇ ਤੇ ਸਿੱਖਾਂ ਦੇ ਖਿਲਾਫ ਬੋਲੋ ਤੇ ਸਰਕਾਰ ਦੀ ਸਰਪ੍ਰਸਤੀ ਮਿਲ ਜਾਣੀ ਆ, ਪ੍ਰੋਟੈਕਸ਼ਨ ਵੀ ਮਿਲ ਜਾਣੀ ਆ। ਤੇ ਫਿਰ ਸਰਕਾਰੀ ਸਰਪ੍ਰਸਤੀ ਦਾ ਫਾਇਦਾ ਉਠਾਓ, ਪ੍ਰੋਟੈਕਸ਼ਨ ਦਾ ਫਾਇਦਾ ਉਠਾਓ ਔਰ ਕਾਲੇ ਧੰਦੇ ਜ਼ੋਰਾਂ ਤੇ ਕਰੋ, ਨਸ਼ਾ ਦੇ ਧੰਦੇ ਜ਼ੋਰਾਂ ਤੇ ਕਰੋ। ਇਹੋ ਜਿਹੇ ਬੰਦਿਆਂ ਨੂੰ ਜੇਲ੍ਹ ਚੋਂ ਬਾਹਰ ਆਉਣ ਨਹੀਂ ਦੇਣਾ ਚਾਹੀਦਾ ਜਾਂ ਫਿਰ ਇਹਨਾਂ ਨੂੰ ਤੜੀਪਾਰ ਕਰ ਦੇਣਾ ਚਾਹੀਦਾ। ਇਹ ਹੋਏ ਸ਼ਿਵ ਸੈਨਾ ਵਾਲੇ, ਸਾਰੇ ਇੱਕੋ ਹੀ ਆ, ਸਾਰੇ ਇੱਕੋ ਕੰਮ ਕਰਦੇ ਆ।